ਇਹ ਬਹੁਤ ਦੁਖਦਾਈ ਘਟਨਾ ਹੈ ਸਾਡੇ ਪਿੰਡ ਵਿੱਚ ਅੱਜ ਇੱਕ ਮਕਾਨ ਸੀਗਾ ਉਹਦੇ ਵਿੱਚ ਇੱਕ ਘੰਗਾਰ ਮਿਲਿਆ ਉਹਦੀ ਇਨਫੋਰਮੇਸ਼ਨ ਪੁਲਿਸ ਨੂੰ ਦਿੱਤੀ ਗਈ ਆ ਫਰਾਂਸਿਸ ਟੀਮਾਂ ਆਈਆਂ ਇੱਥੇ ਉਹ ਘੰਗਾਰੀਆਂ ਵੇਖ ਰਹੀਆਂ ਕੀ ਕਿਹੜੀ ਕੀ ਗੱਲ ਹੋਈ ਹੈ ਤੇ ਇਹ ਪਹਿਲੀ ਵਾਰੀ ਸਾਡੇ ਪਿੰਡ 'ਚ ਅਜਿਹੀ ਘਟਨਾ ਆਈ ਆ ਜਿਹੜੀ ਬਹੁਤ ਮੰਦ ਭਾਗੀ ਘਟਨਾ ਆ ਇਹ ਮਕਾਨ ਵੀ ਬੰਦ ਕਾਫੀ ਚਿਰ ਤੋਂ ਇਹਨਾਂ ਦਾ ਇੱਕ ਮਕਾਨ ਇਹਨਾਂ ਦਾ ਹੋਰ ਵੀ ਆ ਤੇ ਕਲਵੰਸ ਸਿੰਘ ਹੋਣਾਂ ਦਾ ਮਕਾਨ ਆ ਇੱਥੇ ਜਿਹੜੀ ਡੈਥ ਹੋਈ ਉਹਨੂੰ ਕੋਣ ਪੁਲਿਸ ਹੀ ਦੱਸ ਸਕਦੀ ਜਾਂ ਫ੍ਰਾਂਸਿਸ ਟੀਮਾਂ ਹੀ ਦੱਸ ਸਕਦੀਆਂ ਵੀ ਇਹ ਕੀ ਚੱਕਰ ਆ ਕਿ ਇਨੀ ਬਾਕੀ ਪੂਸਰੋ ਤਰਾਹ ਕੀਤੀ ਗਈ ਹੈ ਪਿੰਡ ਵਾਸੀਆਂ ਤੇ ਸਾਰੇ ਸਹਿਮੇ ਦਾ ਸਹਿਮ ਦਾ ਮਾਹੌਲ ਆ ਕਿਉਂਕਿ ਬਹੁਤ ਵੱਡੀ ਘਟਨਾ ਵਾਪਰੀ ਅੱਜ ਤੱਕ ਕਦੀ ਇਹ ਹੋਇਆ ਨਹੀਂ ਪਿੰਡ ਦੇ ਵਿੱਚ ਐਹੋ ਜੀ ਜਿਹੜੀ ਘਟਨਾ ਆ ਤੇ ਪੁਲਿਸ ਆਪਣੀ ਵੈਰੀਫਿਕੇਸ਼ਨ ਕਰ ਰਹੀ ਹੈ ਕਿੰਨੀ ਪੁਰਾਣੀ ਬਿਲਡਿੰਗ ਹੈ ਇਹ ਕਿਹੜੀ ਬਿਲਡਿੰਗ ਹੈ ਇਹ ਬਿਲਡਿੰਗ ਇਹਦੇ ਘਟੋ ਘਾਟ ਜੀ 50 50 ਸਾਲ ਤੋਂ ਹੋ ਤਾਂ ਹੀ ਹੁਣ 50 60 ਸਾਲ ਤੋਂ ਪੁਰਾਣੀ ਹੈ ਇਹ ਸਾਰੇ ਸ਼ੀਂਬਿਆਂ ਦੇ ਘਰ ਆ ਸ਼ੀਂਬਿਆਂ ਵਾਲੀ ਗਲੀ ਆ ਇਹ ਪਰਿਵਾਰ ਕੁਝ ਤੇ ਇਹਨਾਂ ਵੀ ਆਪਣਾ ਜਿਹਨਾਂ ਦਾ ਮਕਾਨ ਆ ਇਹਨਾਂ ਵੀ ਮਕਾਨ ਬਾਹਰਲੇ ਪਾਸੇ ਪਾਇਆ ਆ ਜ਼ਿਆਦਾਤਰ ਉਧਰ ਰਹਿੰਦੇ ਆ ਇਹ ਭਾਜੀ ਹੁਣੀ ਜਿਨਾਂ ਦੀ ਡੈੱਡਪਾਦੀ ਕਹਿ ਰਹੇ ਆ ਇਹ ਮਿਸਿੰਗ ਹੈਗੇ ਆ 5-6 ਮਹੀਨੇ ਤੋਂ ਮਤਲਬ ਲੱਭੇ ਨਹੀਂ ਇਹ ਮਤਲਬ ਇਹਦੇ ਘਰਦਿਆਂ ਨੇ ਰਿਪੋਰਟ ਵੀ ਲਿਖਾਈ ਸੀ ਥਾਣੇ ਚਾਰ ਕਿ ਮਹੀਨੇ ਪਹਿਲਾਂ ਤੇ ਹੁਣ ਗੁਰੂ ਮਹਾਰਾ ਜਾਨਦੇ ਆ ਵੀ ਇਹ ਕੀ ਹਸਤਾ ਹੋਇਆ ਇਹ ਹੁਣ ਪੁਲਿਸ ਡਾਈ ਆਪਣੀ ਵੈਰੀਫਿਕੇਸ਼ਨ ਕਰਨ ਨਾਲ ਫ੍ਰਾਂਸਿਕ ਟੀਮਾਂ ਵੀ ਆਈਆਂ ਉਹ ਵੀ ਆਪਣੇ ਕਰੀ ਜਾਂਚ ਕਰ ਰਹੀਆਂ ਜਿਹਦੀ ਕਿਹਾ ਜਾ ਰਿਹਾ ਡੈਡ ਬੋਡੀ ਹੈ ਹੋ ਸਕਦੀ ਆ ਜਿਹੜਾ ਕਿ ਬੰਦਾ ਲਾਪਤਾ ਹੋਇਆ ਸੀਦਾ ਨਾਂ ਕੀ ਸੀ ਤੇ ਕਿੰਨੇ ਜੇ ਤੋ ਲਾਪਤਾ ਜਿਹੜੇ ਸਰਦਾਰ ਜੀ ਲਾਪਤਾ ਹੋਏ ਉਹ ਹੈਗੇ ਕਲਵੰਤ ਸਿੰਘ ਜੀ ਠੀਕ ਆ ਜੀ ਉਹ ਅੱਗੇ ਵੀ ਪਹਿਲਾਂ ਵੀ ਜਾਂਦੇ ਕਿਤੇ ਪਹਿਲਾਂ ਵੀ ਵਿੱਚੋਂ ਚਲ ਜਾਂਦੇ ਸੀ ਬਾਹਰ ਇਹਦਾ ਕਿਸੇ ਗੁਰਦੁਆਰੇ ਸੇਵਾ ਕਰਨੀ ਜਾਗਦਾ ਹਨ ਹੁਣ ਇਹ ਤੇ ਫ੍ਰਾਂਸਿਕ ਟੀਮ ਹੀ ਦੱਸ ਸਕਦੀ ਵੀ ਡੈਡ ਬੋਡੀ ਕਿਜੀ ਹੈ ਤੇ ਚਾਹੇ ਡਾਕਟਰ ਦੱਸ ਸਕਦੇ ਹਨ ਸਰਪੰਚ ਸਾਹਿਬ ਨੇ ਕੋਈ ਕੰਪਲੀਟ ਵਗੈਰਾ ਵੀ ਕੀਤੀ ਗਈ ਸੀ ਹਾਂ ਮਿਸਿੰਗ ਦੀ ਕੰਪਲੀਟ ਇਹਦੇ ਘਰਦਿਆਂ ਨੇ ਧਾਰੀਵਾਲ ਥਾਣੇ ਦਿੱਤੀ ਸੀ ਅੱਜ ਤੋਂ 4 ਕਿ ਮਹੀਨੇ ਪਹਿਲਾਂ ਦੀ ਗੱਲ ਹੈ 3-4 ਮਹੀਨੇ ਉਦੋਂ ਕਦੋਂ ਪਤਾ ਲੱਗਾ ਅੱਜ ਸਵੇਰੇ ਵੀ ਇਹ ਸਾਰਾ ਕਿੰਨੇ ਵੇਖਿਆ ਸਾਰਾ ਅੱਜ ਸਵੇਰੇ ਨਾਲ ਦੇ ਗਵਾਂਢੀ ਕੰਦ ਕੱਢ ਰਹੇ ਸੀ ਉਹਨਾਂ ਨੇ ਲਾਗੋ ਸਫਾਈ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਥੱਲੇੋਂ ਕੰਗਾਰ ਲੱਭਾ ਉਹਨਾਂ ਨੇ ਰਿਪੋਰਟ ਤਲਾਹ ਕੀਤੀ ਥਾਣੇ ਕਿੰਨੇ ਕੁ ਫੁੱਟ ਡੂਗਾ ਸੀ ਜੀ ਇਹ ਕੰਗਾਰ ਨਹੀਂ ਉੱਪਰ ਹੀ ਸੀਗਾ ਸਾਰੀ ਅੰਦਰ ਗਏ ਨਹੀਂ ਫਰਾਂਸਿਸ ਟੀਮਾਂ ਨੂੰ ਪਤਾ ਕੋਈ ਅਲੱਗੇ ਨਹੀਂ ਗਿਆ ਕਿਉਂਕਿ ਪੁਲਿਸ ਨੇ ਕਿਸ ਇਹ ਸਾਰਾ ਕੁਝ ਪੁਲਿਸ ਦੱਸ ਸਕਦੀ ਹੈ ਜੀ ਇਹ ਸੋਲ ਪਿੰਡ ਹੈ ਤਾਂ ਰੇਲ ਥਾਣੇ ਚ ਪਿੰਡ ਹੈ ਜੀ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਕੋਈ ਨਾ ਸਕੈਲਟਨ ਵਗੈਰਾ ਇੱਥੇ ਮਿਲਿਆ ਉਹਦੇ ਸਬੰਧ ਚ ਇੱਥੇ ਆਏ ਬਾਕੀ ਜਾਂਚ ਚੱਲ ਰਹੀ ਹੈ ਕਿੰਨੇ ਚਿਰ ਤੋਂ ਘਰ ਬੰਦ ਸੀਗਾ ਜੀ ਇਹ ਇਹ ਘਰ ਨਹੀਂ ਬੰਦ ਨਹੀਂ ਖੁੱਲਦੀ ਵੀ ਇੱਥੇ ਨਾ ਨਾ ਦੋ ਘਰ ਨੇ ਬੇਸਿਕਲੀ ਪਿੰਡ ਚ ਤੇ ਇਹ ਕਦੀ ਖੁੱਲਦੇ ਕਦੀ ਬੰਦ ਕਰਦੇ ਸੀਗੇ ਤੇ ਬਾਕੀ ਦੂਜੇ ਘਰ ਚ ਜਿਹੜੀ ਆ ਉਹ ਰਹਿੰਦੀ ਅਸਲ ਮਾਲਕ ਕੌਣ ਹੈ ਕਿਤੇ ਇਹ ਕੁਲਵੰ ਸਿੰਘ ਦਾ ਘਰ ਹੈ ਕੋਈ ਮਿਸਿੰਗ ਰਿਪੋਰਟ ਜਿੱਦਾਂ ਲਿਖਾਈ ਗਈ ਹੈ ਸੀ ਉਹ ਚੈੱਕ ਕਰ ਰਹੇ ਹਾਂ ਜੀ ਸਾਰਾ ਸਰ ਕਿੰਨੇ ਚਿਰ ਪਹਿ ਇਹਦੇ ਬਾਰੇ ਜੇ ਨਹੀਂ ਪਤਾ ਸਾਨੂੰ ਕਿੰਨੀ ਦੇਰ ਪਹਿਲਾਂ ਪਿਆ ਸੀ ਤਾਂ ਅਸੀਂ ਉਹਨਾਂ ਦੀ ਜਿਹੜੀ ਜਿਹਨਾਂ ਦਾ ਘਰ ਹੈ ਉਹਨਾਂ ਨਾਲ ਜਿਹੜੀ ਗੱਲਬਾਤ ਕਰਕੇ ਫੇਰ ਹੀ ਪਤਾ ਲੱਗਦਾ ਕਿਹੜੀ ਕਿਹੜੀ ਟੀਮਾਂ ਪਹੁੰਚ ਕੇ ਚੈੱਕ ਕਰ ਰਹੀ ਉਹ ਰੈਫਰਜਿਕ ਟੀਮ ਆਈ ਸੀ ਉਹ ਉਹ ਕਰ ਰਹੀ ਹੈ ਜਾਂਚ ਠੀਕ ਹੈ